Flower and garden bed mix.
ਗੋਰਿਆਂ ਦਾ ਸਭ ਤੋਂ ਟੌਪ ਦਾ ਡੀ ਮਾਰਟ FORTINOS।
ਇਹ ਜੀ ਕੈਨੇਡਾ ਦਾ ਸਟੋਰ ਆ FORTINOS। ਹਰ ਇੱਕ ਚੀਜ਼ ਇੱਥੇ ਇੰਨੀ ਕੁ ਮੈਨੇਜ ਕਰਕੇ ਰੱਖੀ ਹੋਈ ਹੈ, ਗਰੋਸਰੀ ਆ, ਸਬਜ਼ੀਆਂ, ਕੱਪੜੇ ਆ, ਦਵਾਈਆਂ, ਹਰ ਇੱਕ ਕਰਿਆਨੇ ਦੀ, ਹਰ ਇੱਕ ਮਨਿਆਰੀ ਦੀ ਚੀਜ਼ ਤੁਹਾਨੂੰ ਇੱਥੇ ਮਿਲੂਗੀ। ਖਾਣ ਪੀਣ, ਦਾਲਾਂ, ਸਬਜ਼ੀਆਂ, ਮਿਰਚ ਮਸਾਲੇ, ਨਮਕੀਨ, ਹਰ ਇੱਕ ਚੀਜ਼ ਇੰਨੀ ਕੁ ਮੈਨੇਜ ਕਰਕੇ ਰੱਖੀ ਹੋਈ ਆ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦਾ। ਇੱਥੇ ਨਾ ਜਿੱਦਾਂ ਸਲਿੱਪਸ ਲੱਗੀਆਂ ਹੋਈਆਂ ਨਾ, ਇਹਨਾਂ 'ਤੇ ਲੱਗਿਆ ਹੁੰਦਾ ਬਿਨ ਨੰਬਰ ਅਤੇ ਇਹ ਰੇਟ ਲਿਖਿਆ ਹੁੰਦਾ। ਦੇਖੋ ਟੋਫੀਆਂ ਹੀ ਹਜ਼ਾਰਾਂ ਤਰ੍ਹਾਂ ਦੀਆਂ ਟੋਫੀਆਂ ਪਈਆਂ ਨੇ। ਮੂੰਗਫਲੀ ਦੇ ਗਿਰੂ ਦੇਖੋ ਅਲੱਗ-ਅਲੱਗ ਤਰ੍ਹਾਂ ਦੇ, ਹਰੇਕ ਜਗ੍ਹਾ ਦੇ ਵੀ ਇਹ ਇੱਥੋਂ ਦਾ। ਆਹ ਚੀਆ ਸੀਡਸ ਨੇ, ਆਹ ਪੰਪਕਿਨ ਸੀਡਸ ਦੇਖ ਲਓ, ਰੋਸਟਡ ਪਿਸਤਾ ਦੇਖ ਲਓ, ਅਲੱਗ-ਅਲੱਗ ਜਗ੍ਹਾ ਦਾ ਅਲੱਗ-ਅਲੱਗ ਤਰੀਕੇ ਨਾਲ। ਆਹ ਦੇਖੋ ਚਾਕੋ ਬਟਰ ਲੈਣਾ ਸੀਗਾ ਅਸੀਂ ਅਤੇ ਲਿਫਾਫੇ ਦੇ ਵਿੱਚ ਪਾਇਆ। ਇੱਥੋਂ ਸਲਿੱਪ ਚੱਕਣੀ ਆ ਇੱਕ, ਉਹ ਉਹਦੇ ਨਾਲ ਅਟੈਚ ਕਰਨੀ ਆ, ਉਹਦੇ 'ਤੇ ਉਹ ਚੋਕੋ ਬਟਰ ਦਾ ਜਿੰਨਾ ਰੇਟ ਲਿਖਿਆ ਉਹ 'ਤੇ ਬਿਨ ਨੰਬਰ ਲਿਖਿਆ ਉਹ ਲਿਖਣਾ। ਇਹ ਤੋਂ ਉਹਨਾਂ ਨੂੰ ਰੇਟ ਪਤਾ ਲੱਗ ਜਾਂਦਾ। ਆਪਾਂ ਵੇਟ ਕਰਨਾ। ਤਰਬੂਜ ਕੱਟ ਕੇ ਪਏ ਨੇ, ਪਪੀਤਾ ਕੱਟ ਕੇ ਪਿਆ, ਹਰ ਇੱਕ ਤਰ੍ਹਾਂ ਦਾ ਸੈਲਡ ਕੱਟਿਆ ਹੋਇਆ ਤੁਹਾਨੂੰ ਮਿਲੂਗਾ ਡੱਬੇ ਦੇ ਵਿੱਚ, ਕਿੱਲੋ, ਅੱਧਾ ਕਿੱਲੋ। ਆਹ ਧਨੀਆ, ਮੇਥੀ, ਆਹ ਸੈਲਡ ਰੱਖਿਆ ਹੋਇਆ ਕੱਟ ਕੱਟ ਕੇ, ਗਾਜਰਾਂ, ਮੂਲੀਆਂ, ਸ਼ਲਗਮ, ਜੋ ਤੁਹਾਡਾ ਚਿੱਤ ਕਰਦਾ ਜਿੱਦਾਂ ਦੀ। ਆਹ ਗਾਜਰ ਛੋਟੀ, ਆਹ ਸੰਤਰੇ ਦੇਖ ਲਓ, ਕਿੰਨੇ ਤਰ੍ਹਾਂ ਦੇ ਤਾਂ ਸੰਤਰੇ ਹੀ ਪਏ ਆ ਇੱਥੇ। ਆਹ ਕਿੰਨੇ ਤਰ੍ਹਾਂ ਦਾ ਮਸ਼ਰੂਮ ਪਿਆ, ਮਸ਼ਰੂਮ।
ਹਰ ਤਰ੍ਹਾਂ ਦਾ
ਆਹ ਸ਼ਿਮਲਾ ਮਿਰਚੀ ਦੇਖਿਓ ਕਿੰਨੀ ਤਰ੍ਹਾਂ ਦੀ ਪਈ ਆ। ਆਹ ਸੌਂਫ।